ਚੇਤੇ ਆ ਸਭ ਹਾਸੇ ਗੱਲਾਂ, ਜੋ ਉਹ ਛਣਕਾਟੇ ਵਿੱਚ ਕਹਿ ਗਿਆ, ਤੂੰ ਤਾਂ ਰੱਬਾ ਸਾਥੋਂ ਸਾਡਾ ਰੱਬ ਹੀ ਖੋਹ ਕੇ ਲੈ ਗਿਆ। ਦਿਲ ਕਰਦਾ ਏ ਪੁੱਛਾਂ ਇਹਨਾਂ ਕੰਧ ਤੇ ਟੰਗੀਆਂ ਤਸਵੀਰਾਂ ਨੂੰ, ਦਿਲ ਕਰਦਾ ਏ ਪੁੱਛਾਂ ਇਹਨਾਂ ਕੰਧ ਤੇ ਟੰਗੀਆਂ ਤਸਵੀਰਾਂ ਨੂੰ, ਕਿੱਥੇ ਘਰ ਵਸਾ ਲੈਂਦੇ ਹੋ ਛੱਡ ਕੇ ਇਹਨਾਂ ਸਰੀਰਾਂ ਨੂੰ, ਕਿੱਥੇ ਘਰ ਵਸਾ ਲੈਂਦੇ ਹੋ ਛੱਡ ਕੇ ਇਹਨਾਂ ਸਰੀਰਾਂ ਨੂੰ। ਜਸਵਿੰਦਰ ਜੀ ਦੀ ਯਾਦ ਵਿੱਚ ਦਿੱਤੀ ਗਈ ਬਹੁਤ ਸੁੰਦਰ ਤੇ ਦਿਲ ਨੂੰ ਛੂਹਣ ਵਾਲੀ ਸ਼ਰਧਾਂਜਲੀ ਲਈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਤੁਹਾਡੇ ਪਿਆਰ ਭਰੇ ਸ਼ਬਦ ਤੇ ਸਤਿਕਾਰ ਦੇ ਅਹਿਸਾਸ ਨੇ ਮੇਰੇ ਦਿਲ ਨੂੰ ਜਿੱਤ ਲਿਆ ਹੈ। ਇਹ ਜਾਣ ਕੇ ਤਸੱਲੀ ਮਿਲੀ ਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕਿੰਨੇ ਲੋਕਾਂ ਦਾ ਦਿਲ ਜਿੱਤਿਆ ਹੈ। ਇਸ ਮੁਸ਼ਕਿਲ ਸਮੇਂ ਦੇ ਵਿੱਚ ਤੁਹਾਡਾ ਸਾਥ ਸਾਡੇ ਲਈ ਇੱਕ ਬਹੁਤ ਵੱਡਾ ਸਹਾਰਾ ਹੈ। ਮੈਂ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੈਂ ਇੱਕ ਕਵਿਤਾ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੂੰਗੀ। ਰੱਬਾ, ਤੂੰ ਸਾਡੇ ਨਾਲ ਧੱਕਾ ਕਰਿਆ, ਰੱਬਾ, ਤੂੰ ਸਾਡੇ ਨਾਲ ਧੱਕਾ ਕਰਿਆ, ਸਾਥੋਂ ਇਹ ਦੁੱਖ ਨਹੀਂ ਜਾਂਦਾ ਜ਼ਰਿਆ। ਇੰਜ ਲੱਗਦਾ ਜਿਵੇਂ ਸਾਡਾ ਤਾਂ ਹੁਣ ਚੰਡੀਗੜ੍ਹ ਹੀ ਢਹਿ ਗਿਆ। ਰੱਬਾ, ਤੂੰ ਤਾਂ ਸਾਥੋਂ ਸਾਡਾ ਰੱਬ ਹੀ ਖੋਹ ਕੇ ਲੈ ਗਿਆ। ਰੱਬਾ, ਤੂੰ ਤਾਂ ਸਾਥੋਂ ਸਾਡਾ ਰੱਬ ਹੀ ਖੋਹ ਕੇ ਲੈ ਗਿਆ। ਹੁਣ ਦੱਸ ਅਸੀਂ ਕਿੱਧਰ ਨੂੰ ਜਾਈਏ, ਜਾ ਕੇ ਕਿਹਨੂੰ ਹਾਲ ਸੁਣਾਈਏ? ਉਹਨੇ ਮੁੜ ਕੇ ਕਿੱਧਰੋਂ ਆ ਜਾਣਾ, ਆਪਣੇ ਮਨ ਨੂੰ ਰੋਜ਼ ਸਮਝਾਈਏ। ਬੋਲ ਗਿਆ ਡਾਇਲੌਗ ਜੋ ਵੀ, ਉਹ ਹਰ ਜ਼ੁਬਾਨ ਤੇ ਪੈ ਗਿਆ। ਰੱਬਾ, ਤੂੰ ਤਾਂ ਸਾਥੋਂ ਸਾਡਾ ਰੱਬ ਹੀ ਖੋਹ ਕੇ ਲੈ ਗਿਆ। ਅੰਦਰ ਖੋਹ ਜਿਹੀ ਪੈਂਦੀ ਹੈ, ਤਸਵੀਰ ਅੱਖਾਂ ਅੱਗੇ ਹੀ ਰਹਿੰਦੀ ਹੈ। ਅੰਦਰ ਖੋਹ ਜਿਹੀ ਪੈਂਦੀ ਹੈ, ਤਸਵੀਰ ਅੱਖਾਂ ਅੱਗੇ ਹੀ ਰਹਿੰਦੀ ਹੈ। ਉਸ ਰਹਿੰਦੀ ਦੁਨੀਆ ਤੱਕ ਰਹਿਣਾ ਹੈ, ਇਹ ਸਾਰੀ ਦੁਨੀਆ ਕਹਿੰਦੀ ਹੈ। ਚੇਤੇ ਆ ਸਭ ਹਾਸੇ ਗੱਲਾਂ, ਜੋ ਉਹ ਛਣਕਾਟੇ ਵਿੱਚ ਕਹਿ ਗਿਆ, ਤੂੰ ਤਾਂ ਰੱਬਾ ਸਾਥੋਂ ਸਾਡਾ ਰੱਬ ਹੀ ਖੋਹ ਕੇ ਲੈ ਗਿਆ। ਤੂੰ ਤਾਂ ਰੱਬਾ ਸਾਥੋਂ ਸਾਡਾ ਰੱਬ ਹੀ ਖੋਹ ਕੇ ਲੈ ਗਿਆ। Thank you.
ਮਾਹੌਲ ਠੀਕ ਹੈ, ਜਿੰਨੇ ਮੇਰਾ ਦਿਲ ਲੁੱਟਿਆ, ਜੀਜਾ ਜੀ, ਵਧਾਈਆਂ ਜੀ ਵਧਾਈਆਂ, Carry On Jatta, Mr and Mrs 420, Jatt and Juliet ਆਦਿ ਕੁਝ ਭੱਲਾ ਸਾਹਿਬ ਦੀਆਂ ਵਰਣਨਯੋਗ ਫਿਲਮਾਂ ਹਨ। ਉਹਨਾਂ ਨੇ ਲਗਭਗ 100 ਪੰਜਾਬੀ ਫਿਲਮਾਂ ਵਿੱਚ ਅਦਾਕਾਰੀ ਕੀਤੀ। ਭੱਲਾ ਸਾਹਿਬ ਦੇ ਫਿਲਮਾਂ ਦੇ ਡਾਇਲੋਗ ਵੀ ਅਖਾਣਾਂ ਮੁਹਾਵਰਿਆਂ ਵਾਂਗ ਮਕਬੂਲ ਹੋਏ, ਜੋ ਕਿ ਹਰ ਜ਼ੁਬਾਨ ਤੇ ਚੜ੍ਹ ਜਾਂਦੇ ਹਨ, ਜਿਵੇਂ ਐਡਵੋਕੇਟ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਗੰਦੀ ਔਲਾਦ ਨਾ ਮਜ਼ਾ ਨਾ ਸਵਾਦ, ਜਿੰਨੇ ਜੰਮੇ ਸਾਰੇ ਨਿਕੰਮੇ ਆਦਿ ਉਹਨਾਂ ਦੇ ਕੁਝ ਪ੍ਰਸਿੱਧ ਡਾਇਲੋਗ ਹੋਏ। ਉਹਨਾਂ ਨੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਅਤੇ ਨਿਊਜ਼ੀਲੈਂਡ ਆਦਿ ਦੇਸ਼ਾਂ ਵਿੱਚ ਅਣਗਿਣਤ ਸ਼ੋਅ ਕੀਤੇ।
ਇੰਨੀਆਂ ਬੁਲੰਦੀਆਂ ਤੇ ਪਹੁੰਚਣ ਤੋਂ ਬਾਅਦ ਵੀ ਉਹ ਜ਼ਮੀਨ ਨਾਲ ਜੁੜੇ ਹੋਏ ਕਲਾਕਾਰ ਤੇ ਅਦਾਕਾਰ ਸਨ ਤੇ ਨਿਮਰਤਾ ਹੀ ਉਹਨਾਂ ਦਾ ਗਹਿਣਾ ਸੀ। ਉਹ ਬਹੁਤ ਹੀ ਹਸਮੁਖ, ਮਿਲਣਸਾਰ ਅਤੇ ਦਰਿਆ ਦਿਲ ਇਨਸਾਨ ਸਨ, ਜੋ ਆਪਣੀ ਇੱਕ ਹੀ ਮਿਲਣੀ ਨਾਲ ਹਰ ਇਨਸਾਨ ਦੇ ਮਨ ਉੱਪਰ ਡੂੰਘੀ ਛਾਪ ਛੱਡਦੇ ਸਨ। ਭੱਲਾ ਸਾਹਿਬ ਆਪਣੀ ਕਲਾ ਦੇ ਨਾਲ ਹਮੇਸ਼ਾ ਸਾਡੇ ਵਿੱਚ ਰਹਿਣਗੇ। ਅੱਜ ਅਸੀਂ ਉਹਨਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਹਾਂ। ਭੱਲਾ ਸਾਹਿਬ ਦੀ ਯਾਦ ਵਿੱਚ ਜਲਦੀ ਜੋਤ ਜੁਗਾਂ ਜੁਗਾਂ ਤੱਕ ਆਬਾਦ ਰਹੇਗੀ ਤੇ ਇਸ ਜੋਤ ਦੀ ਰੋਸ਼ਨੀ ਨੂੰ ਉਹਨਾਂ ਦੇ ਰੂਹਾਨੀ ਤੌਰ ਤੇ ਇੱਥੇ ਹਾਜ਼ਰ ਹੋਣ ਦਾ ਸੰਕੇਤ ਹੈ। ਜਦ ਅਸੀਂ ਸਮਾਗਮ ਵਿੱਚ ਜਗ ਰਹੀ ਜੋਤ ਵੱਲ ਨਜ਼ਰ ਮਾਰ ਕੇ ਉਹਨਾਂ ਦੀ ਤਸਵੀਰ ਵੱਲ ਵੇਖਦੇ ਹਾਂ ਤਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ, ਜਗਦਾ ਦੀਪਕ ਰੂਹ ਉਹਨਾਂ ਦੀ, ਜਗਦਾ ਦੀਪਕ ਰੂਹ ਉਹਨਾਂ ਦੀ, ਤਸਵੀਰ ਦੇ ਵਿੱਚ ਪਹਿਚਾਨ, ਆ ਬੈਠੇ ਨੇ ਖੁਦ ਸਾਡੇ ਵਿੱਚ, ਆਓ ਕਰੀਏ ਮਾਣ, ਆਓ ਕਰੀਏ ਮਾਣ। ਪਿੰਡ ਕੱਦੋਂ ਵਿੱਚ ਬਚਪਨ ਉਹਨਾਂ ਦਾ, ਪਿੰਡ ਕੱਦੋਂ ਵਿੱਚ ਬਚਪਨ ਉਹਨਾਂ ਦਾ, ਅੱਲ੍ਹੜ ਉਮਰ ਦੁਰਾਹੇ, PAU ਵਿੱਚ ਲੈ ਕੇ ਦਾਖਲਾ, ਕਲਾ ਨਾਲ ਪ੍ਰਣਾਏ। ਪੜ੍ਹੇ ਲਿਖੇ ਤੇ ਹੱਸੇ ਟੱਪੇ, ਪੜ੍ਹੇ ਲਿਖੇ ਤੇ ਹੱਸੇ ਟੱਪੇ, ਫਲ ਬਣ ਬਣੇ ਬਹਾਰਾਂ, ਆਪਣੇਪਨ ਨਾਲ ਜੋੜ ਲਈਆਂ ਸੀ ਸਭ ਨਾਲ ਮੋਹ ਦੀਆਂ ਤਾਰਾਂ। ਬੂਟ ਜੁਰਾਬਾਂ ਪੱਗ ਸਭ ਮੈਚਿੰਗ, ਪੈਂਟ ਸ਼ਰਟ ਤੋਂ ਟਾਈ, ਬੂਟ ਜੁਰਾਬਾਂ ਪੱਗ ਸਭ ਮੈਚਿੰਗ, ਪੈਂਟ ਸ਼ਰਟ ਤੋਂ ਟਾਈ, ਗੂੜ੍ਹੇ ਰੰਗ ਸੀ ਪੂਰੇ ਜੱਚਦੇ ਤੇ ਸਭ ਨੂੰ ਜਾਂਦੇ ਹਸਾਈ। ਵਿੱਚ ਕਲਾਸ ਦੇ ਟੀਚਰ ਸੀ ਜਦ, ਵਿੱਚ ਕਲਾਸ ਦੇ ਟੀਚਰ ਸੀ ਜਦ, ਸ਼ਿੱਦਤ ਨਾਲ ਪੜ੍ਹਾਉਂਦੇ, ਕੈਂਪ ਮੇਲਿਆਂ ਦੀ ਬਣ ਰੌਣਕ, ਗਿਆਨ ਦੀ ਗੱਲ ਸਿਖਾਉਂਦੇ। PAU ਦੇ ਪੁੱਤਰ ਸਨ ਉਹ, ਵੱਖਰੀ ਸਦਾ ਪਛਾਣ ਰਹੂ। PAU ਦੇ ਪੁੱਤਰ ਸਨ ਉਹ, ਵੱਖਰੀ ਸਦਾ ਪਛਾਣ ਰਹੂ। ਹਾਸੇ ਖੇੜੇ ਗਿਆਨ ਜੋ ਵੰਡ ਗਏ, ਹਾਸੇ ਖੇੜੇ ਗਿਆਨ ਜੋ ਵੰਡ ਗਏ, PAU ਨੂੰ ਮਾਣ ਰਹੂ, PAU ਨੂੰ ਮਾਣ ਰਹੂ। ਡਾਕਟਰ ਜਸਵਿੰਦਰ ਭੱਲਾ ਅਧਿਆਪਕ ਪਿਤਾ ਦੇ ਸਫਲ ਅਧਿਆਪਕ ਅਤੇ ਅਦਾਕਾਰ ਪੁੱਤਰ ਬਣ ਕੇ ਦੁਨੀਆ ਵਿੱਚ ਵਿਚਰੇ ਤੇ ਪੰਜਾਬੀ ਮਾਂ ਬੋਲੀ ਨੂੰ ਸੌਖੇ ਸ਼ਬਦਾਂ ਵਿੱਚ ਦੁਨੀਆ ਤੱਕ ਪਹੁੰਚਾਉਂਦੇ ਰਹੇ।
ਜਿਨ੍ਹਾਂ ਨੇ ਇਹ ਚੱਕਣ ਚੱਕਿਆ, ਮੈਂ ਪੂਰੇ ਪਰਿਵਾਰ ਵੱਲੋਂ, ਆਪਣੇ ਵੱਲੋਂ ਬਹੁਤ ਧੰਨਵਾਦ ਕਰਨਾ ਚਾਹੂੰਗਾ, ਕਿਉਂਕਿ ਦੁਨੀਆ ਜਸਵਿੰਦਰ ਭੱਲਾ ਜੀ ਨੂੰ ਜਾਣਦੀ ਆ, ਇੱਕ ਬਿਹਤਰੀਨ ਅਦਾਕਾਰ, ਇੱਕ ਬਿਹਤਰੀਨ ਕਮੇਡੀਅਨ।
ਪਰ PAU ਦੇ ਉਹ ਅੰਗ ਰਹੇ ਆ, ਇਸ ਕਰਕੇ PAU ਵੱਲੋਂ ਜੋ ਮਾਣ ਮਿਲਣਾ, ਉਹ ਬਹੁਤ ਵੱਡਾ ਸਤਿਕਾਰ ਆ ਮੇਰੇ ਉਸ ਵੀਰ ਨੂੰ, ਮੇਰੇ ਵੀਰ ਨੂੰ, ਉਸ ਨੂੰ ਤੁਸੀਂ ਜਿਹੜਾ ਅੱਜ ਇਹ ਉਚੇਚ ਸਮਾਗਮ ਕੀਤਾ ਪਰਿਵਾਰ ਨੂੰ ਬੁਲਾ ਕੇ, ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ ਵੀਸੀ ਸਾਹਿਬ ਕਿ ਤੁਸੀਂ ਇਹ ਉੱਦਮ ਕੀਤਾ। ਤੇ ਜਸਵਿੰਦਰ ਭੱਲਾ ਬਾਰੇ ਜਦੋਂ ਪਿਛਲੇ ਡੇਢ ਦੋ ਮਹੀਨਿਆਂ 'ਚ ਮੀਡੀਆ ਨੇ ਵੀ ਮੈਨੂੰ ਬਾਰ-ਬਾਰ ਇੰਟਰਵਿਊ ਕੀਤਾ, ਕੁਝ ਪਲ ਯਾਦ ਕਰੋ, ਕੋਈ ਪਲ, ਤੇ ਮੈਂ ਕਹਿੰਦਾ ਸੀ ਪਲ ਨਹੀਂ, ਦਹਾਕੇ ਬਿਤਾਏ ਆ। ਮੈਂ ਜੇ ਗੱਲਾਂ ਕਰਨ ਲੱਗਾ, ਮੈਂ 4-5 ਦਿਨ ਬੋਲ ਨਹੀਂ ਸਕਦਾ। ਪਰ ਫਿਰ ਵੀ ਅੱਜ ਤੁਸੀਂ ਜੋ ਡਾਕੂਮੈਂਟਰੀ ਵੀ ਦਿਖਾਤੀ ਕਿ ਜਸਵਿੰਦਰ ਭੱਲਾ ਜੀ ਨੇ PAU ਦੀ ਜੋ ਸੇਵਾ ਕਰਦਿਆਂ, ਜੋ PAU ਦੇ ਨਾਮ ਨੂੰ ਵਿਦੇਸ਼ਾਂ 'ਚ ਜਦੋਂ ਸਾਨੂੰ ਛਨਕਾਟੇ ਜ਼ਰੀਏ ਹਰ ਮੁਲਕ ਦੇ ਹਰ ਵੱਡੇ ਸ਼ਹਿਰ ਜਾਣ ਦਾ ਮੌਕਾ ਮਿਲਦਾ ਸੀ, ਤੇ ਵੀਸੀ ਸਾਹਿਬ, ਮੈਂ ਇਹ ਗੱਲ ਮਾਣ ਨਾਲ ਦੱਸਦਾ ਕਿ 19 ਸਤੰਬਰ 1993 ਨੂੰ ਪਹਿਲੀ ਵਾਰੀ ਅਸੀਂ ਕੈਨੇਡਾ ਪਹੁੰਚੇ ਤੇ ਉੱਥੇ ਅਖਬਾਰ 'ਚ PAU ਦੇ ਫਰੰਟ ਨੇ ਕਢਾਤਾ ਕਿ ਜਸਵਿੰਦਰ ਭੱਲਾ ਤੇ ਬਾਲਮੁਕੰਦ ਸ਼ਰਮਾ ਇੱਥੇ ਆਏ ਹੋਏ ਆ। Anybody connected with PAU, home science, ਕੋਈ ਇੰਜੀਨੀਅਰਿੰਗ ਤੋਂ, ਵੈਟਰਨਰੀ ਤੋਂ, ਐਗਰੀਕਲਚਰ ਤੋਂ, ਬੇਸਿਕ ਸਾਇੰਸ ਤੋਂ, ਕੋਈ ਵੀ ਉੱਥੇ ਜਿਹੜਾ ਹਾਜ਼ਰ ਆ ਸਰੀ 'ਚ ਜਾਂ ਵੈਨਕੂਵਰ 'ਚ, ਉੱਥੇ ਆ ਸਕਦਾ। ਸਾਡੀ ਦੋਵਾਂ ਦੋਸਤਾਂ ਦੀ ਸ਼ਰਤ ਲੱਗ ਗਈ। ਭੱਲਾ ਸਾਹਿਬ ਕਹਿੰਦੇ 25-30 ਫੈਮਲੀਆਂ, ਮੈਂ ਕਿਹਾ 40-50 ਫੈਮਲੀਆਂ। ਡਾਕਟਰ ਸਾਹਿਬ, 129 ਫੈਮਲੀਆਂ ਆਈਆਂ 1993 ਚ। ਉਹਨਾਂ ਵਿੱਚ ਡਾਕਟਰ ਅਟਵਾਲ ਸਾਹਿਬ ਸੀਗੇ, ਡਾਕਟਰ ਬਚਨ ਸਿੰਘ ਕੈਮਿਸਟਰੀ ਦੇ ਹੈੱਡ ਸੀਗੇ। ਸਾਨੂੰ ਇੰਨੀ ਖੁਸ਼ੀ ਮਿਲੀ ਕਿ PAU ਕਰਕੇ ਸਾਨੂੰ ਸਤਿਕਾਰ ਜਿਹੜਾ ਮਿਲ ਰਿਹਾ, ਉਹ ਇੱਕ ਚੈਪਟਰ ਸ਼ੁਰੂ ਹੋ ਗਿਆ। ਟੋਰਾਂਟੋ ਗਏ, ਉੱਥੇ ਚੈਪਟਰ ਬਣ ਗਿਆ। ਕੈਲੀਫੋਰਨੀਆ ਗਏ, ਉੱਥੇ ਬਣ ਗਿਆ। ਸਿਡਨੀ ਗਏ, ਪ੍ਰਭਜੋਤ ਬੈਠੇ ਆ, ਹਰ ਸ਼ਹਿਰ 'ਚ ਚੈਪਟਰ ਬਣ ਗਿਆ PAU ਦਾ। ਉੱਥੇ ਸਾਨੂੰ ਡਾਕਟਰ ਸਾਹਿਬ ਫਾਇਦਾ ਸੀਗਾ ਕਿ PAU ਪਰਿਵਾਰ ਵਾਲੇ ਇੱਕ ਦਿਨ ਰੱਖਦੇ ਸੀਗੇ ਕਿ ਭੱਲਾ ਤੇ ਬਾਲਮੁਕੰਦ ਆਏ ਆ, ਆਪਾਂ ਰਾਤ ਦਾ ਖਾਣਾ ਇਕੱਠੇ ਖਾਵਾਂਗੇ। ਸਾਨੂੰ ਇਹ ਮੌਜ ਹੁੰਦੀ ਸੀ ਕਿ ਇੱਕ ਜਗ੍ਹਾ ਬੈਠ ਕੇ ਇਕੱਠੇ ਸਾਰੇ ਮਿਲ ਲਿਆ, ਟਾਈਮ ਘੱਟ ਹੁੰਦਾ ਹਰ ਕੋ, ਤੇ ਉੱਥੇ ਬਹਿ ਕੇ ਜਦੋਂ ਗੱਲਾਂ ਕਰਨੀਆਂ PAU ਦੀਆਂ, ਸਾਡੇ ਲੱਗਦਾ ਕਿ ਸਾਨੂੰ ਉਹ ਜਿਹੜੀ ਸੁਗੰਧ ਬੁਖਾਰੀ, ਉਹ ਸਾਰੀ ਜਿਹੜੀ ਸਾਡੀ ਜਕੜ ਵਾ, ਉਹ PAU ਕਰਕੇ ਸੀ। ਜਸਵਿੰਦਰ ਭੱਲਾ ਨੇ ਜਦੋਂ ਬਤੌਰ ਸਹਾਇਕ ਪ੍ਰੋਫੈਸਰ ਜੁਆਇਨ ਕੀਤਾ ਤੇ ਉਹਨਾਂ ਨੇ ਜੋ ਐਕਸਟੈਂਸ਼ਨ ਵਰਕ ਡਿਊਟੀ ਨਿਭਾਈ, ਕਿਸਾਨ ਮੇਲੇ ਦੀ ਸ਼ਾਨ ਬਣੇ। ਮੈਂ ਇੱਕ ਐਗਜ਼ਾਮਪਲ ਦੇਣ ਲੱਗਾ ਕਿ ਕਿਸਾਨ ਮੇਲਾ 2004-5 ਦੀ ਗੱਲ ਹੋਏਗੀ, ਮੈਂ ਚੀਫ ਮੈਨੇਜਰ ਸੀ ਮਾਰਕਫੈੱਡ 'ਚ ਤੇ ਭੱਲਾ ਜੀ ਦਾ ਫੋਨ ਆ ਗਿਆ। ਮੈਂ ਰਾਜਪੁਰੇ ਤੋਂ ਟਰੈਵਲ ਕਰਨਾ ਸੀ ਜਲੰਧਰ। ਮੇਰੇ ਇੱਕ ਸੀਨੀਅਰ ਅਫਸਰ ਸੀ ਮਿਸਟਰ ਗੁਰਾਇਆ। ਮੈਂ ਉਹਨਾਂ ਨੂੰ ਕਿਹਾ, "ਗੁਰਾਇਆ ਸਾਹਿਬ, ਮੈਨੂੰ 2 ਘੰਟੇ ਛੁੱਟੀ ਚਾਹੀਦੀ ਵਿੱਚੋਂ, ਮੈਂ PAU ਕਿਸਾਨ ਮੇਲੇ ਹਾਜ਼ਰੀ ਪਾਉਣੀ ਆ।" ਗੁਰਾਇਆ ਸਾਹਿਬ ਇਲਾਹਾਬਾਦ ਪੜ੍ਹੇ ਹੋਏ ਆ, ਪੰਜਾਬੀ ਬਹੁਤਾ ਨਹੀਂ ਰਹੇ, ਵੈਸੇ ਪੰਜਾਬੀ ਆ ਪਰ ਪੰਜਾਬ ਰਹੇ ਨਹੀਂ। ਉਹਨਾਂ ਨੇ ਬਈ ਛਨਕਾਟਾ ਕੀ ਆ, ਉਹਨਾਂ ਨੂੰ ਪਤਾ ਸੀ ਕਮੇਡੀਅਨ ਕੀ ਹੈਗੇ ਆ, ਪਰ ਉਹਨਾਂ ਨੇ ਮੈਨੂੰ ਗੱਲ ਸੁਣਾਈ ਇਹ ਗੁਰਾਇਆ ਸਾਹਿਬ ਨੇ, ਕਹਿੰਦੇ, "ਬਾਲਮੁਕੰਦ, ਮੈਂ ਸਟਾਲਾਂ ਘੁੰਮਣ ਲੱਗ ਗਿਆ ਮੇਲੇ ਦੀਆਂ ਤੇ ਤੁਸੀਂ ਚੱਲ ਗਏ ਸਟੇਜ ਤੇ। ਉੱਥੋਂ ਅਨਾਉਂਸ ਹੋਇਆ ਕਿ ਹੁਣ ਜਸਵਿੰਦਰ ਭੱਲਾ ਤੇ ਬਾਲਮੁਕੰਦ ਸ਼ਰਮਾ ਮੰਚ ਤੇ ਆਉਣਗੇ।
ਕਹਿੰਦੇ ਮੈਂ ਮੇਲੇ 'ਚੋਂ ਸੀਨ ਦੇਖਿਆ, ਕੋਈ ਗੋਲਗੱਪੇ ਖਾਂਦਾ ਛੱਡ ਕੇ ਭੱਜ ਗਿਆ, ਕੋਈ ਚਾਹ ਪੀਂਦਾ ਛੱਡ ਗਿਆ, ਸਟਾਲਾਂ ਵਿਹਲੀਆਂ ਹੋ ਗਈਆਂ, ਸਾਰਾ ਹਜੂਮ ਭੱਜ ਗਿਆ ਮੇਲੇ ਸਟੇਜ ਨੂੰ। ਕਹਿੰਦਾ ਯਾਰ ਮੈਂ ਹਿਸਾਬ ਲਾਇਆ, you are artist of masses, ਤੁਹਾਡੇ ਨਾਚ ਇੰਨਾ ਜ਼ੋਰ ਆ ਕਿ ਮੇਲਾ ਸਾਰਾ ਇਕੱਠਾ ਭੱਲਾ ਸਾਹਿਬ ਉੱਥੇ ਇਕੱਠੇ ਹੋ ਗਿਆ। ਤੇ ਮੈਨੂੰ ਵੀ ਸਾਹਿਬ ਉਦੋਂ ਮਾਣ ਹੋਇਆ ਕਿ ਕਿਸਾਨ ਮੇਲਿਆਂ 'ਚ ਜਸਵਿੰਦਰ ਭੱਲਾ ਨੇ ਨਾਮ ਬਣਾ ਲਿਆ ਸੀ ਕਿ ਉਹਦੇ ਨਾਮ ਨੂੰ ਸਾਰੇ ਕਿਸਾਨ ਇੱਥੇ ਇਕੱਠੇ ਹੋਏ ਦੇ ਸੀਗੇ। ਜਿਹੜੀ ਆਪਾਂ ਜਸਵਿੰਦਰ ਭੱਲਾ ਦੀ ਪਿਛਲੇ ਸਾਲ ਡੇਢ ਸਾਲ ਤੋਂ ਹੈਲਥ ਬਾਰੇ ਗੱਲ ਕੀਤੀ, ਵੀਸੀ ਸਾਹਿਬ ਨੇ ਇੱਕ ਬਹੁਤ ਪਤੇ ਦੀ ਗੱਲ ਕੀਤੀ ਕਿ ਇਹਨਾਂ ਦਾ ਬੜੱਪਨ ਹੈ, ਇਹਨਾਂ ਨੂੰ ਪਤਾ ਲੱਗ ਗਿਆ ਕਿ doctor Bhalla skill development centre ਆਏ ਹੋਏ ਆ। ਤੇ ਭੱਲਾ ਸਾਹਿਬ ਨੇ ਮੈਨੂੰ ਗੱਲ ਸੁਣਾਈ, ਵੀਸੀ ਸਾਹਿਬ ਕਹਿੰਦੇ ਡਾਕਟਰ ਜੌੜਾ ਨਾਲ ਲੈ ਕੇ ਵੀਸੀ ਸਾਹਿਬ ਮੈਨੂੰ ਮਿਲਣ ਆਏ, ਇਮੋਸ਼ਨਲ ਹੋ ਗਏ, ਕਹਿੰਦੇ ਵੀਸੀ ਮੈਨੂੰ ਮਿਲਣ ਆਏ ਉੱਥੇ। ਮੈਂ ਕਿਹਾ ਸਰ ਡਾਕਟਰ ਗੋਸਲ ਬਹੁਤ, ਉਹ ਜਾਣੇ ਇਸ ਕਰਕੇ ਜਾਂਦੇ ਆ ਕਿ ਹੰਬਲ ਨੇ ਉਹ ਬਹੁਤ, ਉਹ ਕਦੀ ਵੀ ਆਪਦੇ ਦਿਮਾਗ 'ਚ ਮੈਂ ਐਡਾ ਵੱਡਾ ਸਾਇੰਟਿਸਟ ਹਾਂ ਜਾਂ ਐਡੇ ਵੱਡੇ ਅਹੁਦੇ ਤੇ ਹਾਂ, ਉਹ ਵੀ ਤੁਹਾਡੇ ਕੋਲ ਮੈਂ ਕਿਹਾ ਨਮਨ ਚੱਲਦੇ ਆ। ਔਰ ਵੀਸੀ ਸਾਹਿਬ ਇਸ ਗੱਲ ਦਾ ਉਹਨਾਂ ਨੇ ਬਹੁਤ ਜ਼ਿਆਦਾ ਐਕਨੋਲਜ ਕੀਤਾ ਕਿ ਵੀਸੀ ਸਾਹਿਬ ਪਰਸਨਲੀ ਮਿਲਣ ਆਏ। ਤੇ ਇੱਦਾਂ ਹੀ ਮੈਨੂੰ ਯਾਦ ਆਇਆ ਕਿ ਜਦੋਂ ਸਿਹਤ ਢਿੱਲੀ ਚੱਲ ਰਹੀ ਸੀ ਤੇ ਮੈਂ ਚਾਹੁੰਦਾ ਸੀ ਵੀ ਜਸਵਿੰਦਰ ਭੱਲਾ ਉਹੀ ਪੰਚ ਮਾਰਨ ਵਾਲਾ ਭੱਲਾ ਵਾਪਸ ਲੈ ਕੇ ਆਉਣਾ, ਤੇ ਮੈਂ ਉਹਨਾਂ ਨੂੰ ਪੀਏਯੂ ਲੈ ਆਇਆ। ਡਾਕਟਰ ਅਮਨਦੀਪ ਬੈਠੇ ਆ, ਇਹਨਾਂ ਦੇ ਕਮਰੇ 'ਚ ਇਕੱਠੇ ਹੋਏ, ਤੇ ਮੈਨੂੰ ਸੀ ਵੀ ਜਸਵਿੰਦਰ ਭੱਲਾ ਕਿਉਂਕਿ ਥੋੜ੍ਹਾ ਜਿਹਾ ਇਸ਼ੂ ਆ ਚੁੱਕਾ ਸੀਗਾ ਨਵੰਬਰ 27, ਨਵੰਬਰ 2023 ਨੂੰ, 27 ਨਵੰਬਰ ਨੂੰ, ਕਿ ਇਹਨਾਂ ਨੂੰ ਥੋੜ੍ਹਾ ਜਿਹਾ ਬ੍ਰੇਨ ਸਟ੍ਰੋਕ ਕਰਕੇ ਨਾ ਥੋੜ੍ਹੀ ਜਿਹੀ ਗੱਲ ਭੁੱਲਣ ਲੱਗ ਗਏ ਸੀ। ਅਸੀਂ ਕਿਹਾ ਸੀ ਭੱਲਾ ਸਾਹਿਬ ਦੁਬਾਰਾ ਫਾਰਮ 'ਚ ਆਉਣ, ਤੇ ਡਾਕਟਰ ਰਮਨਦੀਪ ਦੇ ਕਮਰੇ 'ਚ ਬੈਠੇ ਹਾਂ, ਕਾਫੀ ਇਕੱਠ ਹੋ ਗਿਆ, 30-35 ਪ੍ਰੋਫੈਸਰ ਮੈਡਮ ਆ ਗਏ, ਤੇ ਮੈਂ ਸ਼ਰਾਰਤ ਕੀਤੀ। ਡਾਕਟਰ ਭੱਲਾ ਮੇਰੇ ਤੋਂ 4-5 ਕੁਰਸੀਆਂ ਛੱਡ ਕੇ ਬੈਠੇ ਸੀ। ਮੈਂ ਕਿਹਾ ਜਸਵਿੰਦਰ ਭੱਲਾ, ਮੈਂ ਨਾ ਜਗਤਾਰ ਜੱਗੀ ਭਗਵੰਤ ਮਾਨ ਜੀ ਨਾਲ 20 ਸਾਲ ਉਹਨੇ ਇਕੱਠੇ ਕਮੇਡੀ ਕੀਤੀ, ਤੇ ਮੈਂ ਕਿਹਾ ਮੈਂ ਕੈਲੀਫੋਰਨੀਆ ਗਿਆ, ਮੈਂ ਜੱਗੀ ਨੂੰ ਪੁੱਛਿਆ ਕਿ ਜੱਗੀ ਹੁਣ ਭਗਵੰਤ ਮਾਨ ਜੀ ਤਾਂ ਮੁੱਖ ਮੰਤਰੀ ਬਣ ਗਏ ਆ, ਤੇ ਲੋਕ ਤੇਰੇ ਕੱਪੜੇ ਨਹੀਂ ਪਾੜਦੇ ਵੀ ਸਿਫਾਰਸ਼ਾਂ ਕਰਾਉਣ ਲਈ ਵੀ ਤੂੰ ਨਾਲ ਰਿਹਾ ਉਹਨਾਂ ਦੇ। ਜਿਵੇਂ ਮੈਂ ਕਿਹਾ ਫਾਰ ਐਗਜ਼ਾਮਪਲ ਜਸਵਿੰਦਰ ਭੱਲਾ ਜੀ ਮੁੱਖ ਮੰਤਰੀ ਬਣ ਜਾਣ ਤੇ ਲੋਕਾਂ ਨੇ ਮੇਰੇ ਕੱਪੜੇ ਪਾੜਨੇ, ਉੱਥੋਂ ਬੈਠੇ ਕਹਿੰਦੇ ਮੈਂ ਤਾਂ ਹੀ ਮੁੱਖ ਮੰਤਰੀ ਨਹੀਂ ਬਣਿਆ। ਮੈਨੂੰ ਲੱਗਾ ਕਿ ਆਹ ਭੱਲਾ ਚਾਹੀਦਾ ਸਾਨੂੰ। ਇਹ ਗੱਲ ਮੈਂ ਡਾਕਟਰ ਸਾਹਿਬ ਗਵਾਹ ਬੈਠੇ ਆ, ਇਹ ਗੱਲ ਜਦੋਂ ਕਹੀ ਉਹਨਾਂ ਨੇ ਤੇ ਮੈਂ ਕਿਹਾ ਆਹ ਭੱਲਾ ਸਾਨੂੰ ਵਾਪਸ ਚਾਹੀਦਾ ਜਿਹੜਾ ਹਮੇਸ਼ਾ ਹਰ ਗੱਲ ਤੇ ਪੰਚ ਤਿਆਰ ਰੱਖਦਾ ਸੀ। ਔਰ ਉਹ ਪੰਚ ਇੰਨੇ ਕੁ ਪਾਪੂਲਰ ਹੋਏ, ਦੂਰ ਅੰਦੇਸ਼ੀ ਜਿਹੜੀ ਆ ਉਹ ਮੇਰੇ ਵੀਰ ਦੀ, ਮੈਂ ਇੱਕ ਐਗਜ਼ਾਮਪਲ ਦੇ ਕੇ ਤੁਹਾਨੂੰ ਪੇਸ਼ ਕਰ ਰਿਹਾ। ਫੈਬਰੂਰੀ 2000 ਨਾ 1993 ਦੀ ਗੱਲ ਹੈ, ਬੇਅੰਤ ਸਿੰਘ ਜੀ ਮੁੱਖ ਮੰਤਰੀ ਸੀਗੇ। ਸਰਕਾਰ ਨੇ ਪੂਰਾ ਸਾਲ ਇੱਕ ਆਪਦਾ ਗਵਰਨਮੈਂਟ 'ਚ ਕੰਪਲੀਟ ਕਰਤੇ ਜਸ਼ਨ ਮਨਾਏ ਚੰਡੀਗੜ੍ਹ ਪੰਜਾਬ ਭਵਨ। ਉੱਥੇ ਡਾਕਟਰ ਗਿੱਲ ਸਾਨੂੰ ਮੰਚ ਤੇ ਬੁਲਾਇਆ ਬੇਅੰਤ ਸਿੰਘ ਮੁੱਖ ਮੰਤਰੀ ਨੇ, ਤੇ ਉੱਥੇ ਗੱਲ ਕੀ ਹੋਈ ਕਿ ਮੈਂ ਕਿਹਾ ਚਾਚਾ ਆਹ ਬੈਠੇ ਮੁੱਖ ਮੰਤਰੀ ਪੰਜਾਬ ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਪੰਜਾਬ 'ਚ ਦੁਬਾਰਾ ਕਾਲਾ ਦੌਰ ਖਤਮ ਕਰਕੇ ਸ਼ਾਂਤੀ ਲੈ ਆਂਦੀ ਆ, ਤੇ ਕਲਾਕਾਰ ਬੜੇ ਖੁਸ਼ ਆ, ਖਾਸ ਤੌਰ ਤੇ ਕਮੇਡੀਅਨ ਬੜੇ ਖੁਸ਼ ਆ ਵੀ ਸ਼ੋਅ ਮਿਲਣ ਲੱਗ ਗਏ। ਤੇ ਭੱਲਾ ਸਾਹਿਬ ਕਹਿੰਦੇ ਭਤੀਜ ਜਿੰਨੀ ਤੇਜ਼ੀ ਨਾਲ ਕਮੇਡੀਅਨ ਪ੍ਰਸਿੱਧੀ ਪ੍ਰਾਪਤ ਕਰ ਰਹੇ ਆ ਉਹ ਦਿਨ ਦੂਰ ਨਹੀਂ। ਮੈਂ ਕਿਹੜਾ?
ਕਹਿੰਦਾ ਕਮੇਡੀਅਨ ਮੁੱਖ ਮੰਤਰੀ ਹੋਵੇ ਤੇ ਮੁੱਖ ਮੰਤਰੀ ਥੱਲੇ ਬੈਠਾ ਹੋਵੇ। ਇਹ ਗੱਲ ਮੈਂ ਭਗਵੰਤ ਮਾਨ ਜੀ ਨੂੰ ਸੁਣਾਈ ਜਦੋਂ ਭੱਲਾ ਸਾਹਿਬ ਦੇ ਘਰੇ ਆਏ ਉਹ 23 ਅਗਸਤ ਨੂੰ। ਮੈਂ ਸੀਐਮ ਸਾਹਿਬ, ਇਹ ਦੂਰਅੰਦੇਸ਼ੀ ਮੇਰੇ ਵੀਰ ਦੀ ਸੀਗੀ ਕਿ 30 ਸਾਲ ਪਹਿਲਾਂ, 32 ਸਾਲ ਪਹਿਲਾਂ 93 ਦੀ ਗੱਲ ਕਹਿ ਗਿਆ ਕਿ ਕਮੇਡੀਅਨ ਮੁੱਖ ਮੰਤਰੀ ਹੋਵੇ, ਤੇ ਭਗਵੰਤ ਮਾਨ ਜੀ ਨੇ ਉਹ ਸਾਬਤ ਕਰਤਾ। ਤੇ ਮਾਨ ਸਾਹਿਬ ਨੇ ਜਵਾਬ ਪਤਾ ਕੀ ਦਿੱਤਾ? ਕਹਿੰਦੇ ਬਾਲਮੁਕੰਦ, ਮੈਨੂੰ ਨਾ ਮੀਡੀਆ ਵਾਲੇ ਨੇ ਪੁੱਛ ਲਿਆ ਕਿ ਤੁਹਾਡਾ ਭੱਲਾ ਸਾਹਿਬ ਨਾਲ ਕੰਪੀਟੀਸ਼ਨ ਸੀ ਕਮੇਡੀ 'ਚ ਕੋਈ, ਜਾਂ ਛਨਕਾਟੇ ਨਾਲ ਕੋਈ ਮੁਕਾਬਲਾ ਸੀ? ਤੇ ਸੀਐਮ ਸਾਹਿਬ ਦੇ ਲਫ਼ਜ਼ ਆਏ ਵੀ ਸਾਹਿਬ ਕਹਿੰਦੇ ਮੇਰਾ ਕੀ ਮੁਕਾਬਲਾ ਹੋ ਸਕਦਾ? ਮੈਂ ਅੱਠਵੀਂ 'ਚ ਪੜ੍ਹਦਾ ਸੀਗਾ, ਸਾਈਕਲ ਤੇ ਮੈਂ ਸੁਨਾਮ ਜਾਣਾ, 20 ਰੁਪਏ ਜੇਬ 'ਚ ਪਾ ਕੇ ਤੇ ਛਨਕਾਟਾ ਲੈ ਕੇ ਆਉਣਾ। ਛਨਕਾਟੇ 5 ਆ ਚੁੱਕੇ ਸੀ 93 'ਚ, 88 ਦੀ ਸਾਡੀ ਛਨਕਾਟਾ ਪਹਿਲਾਂ ਆਇਆ ਸੀ ਤੇ 93 'ਚ ਸੀਐਮ ਸਾਹਿਬ ਨੇ ਪਹਿਲੀ ਕੈਸਟ ਰਿਲੀਜ਼ ਕੀਤੀ ਆਪਣੀ। ਕਹਿੰਦੇ ਮੈਂ ਤਾਂ ਛਨਕਾਟੇ ਚਿੰਗਾਰੀ ਸੁਣਿਆ। ਤੇ ਜਦੋਂ ਸੀਐਮ ਸਾਹਿਬ ਘੰਟਾ ਬੈਠੇ ਰਹੇ ਤੇ ਮੈਂ ਵੀ ਫਿਰ ਲਿਬਰਟੀ ਲਈ, ਮੈਂ ਕਿਹਾ ਸੀਐਮ ਸਾਹਿਬ, ਡਾਕਟਰ ਭੱਲਾ ਨੇ ਕਿਹਾ ਕਰਨਾ ਕਿ ਪੰਜਾਬ ਦੇ ਵਿੱਚ ਟੌਪ ਕਮੇਡੀਅਨ ਹੋਣ ਲਈ ਇੱਕ ਗੱਲ ਬਹੁਤ ਜ਼ਰੂਰੀ ਆ। ਮੈਂ ਚਾਚਾ ਕਿਹੜੀ? ਕਹਿੰਦਾ ਜਿਹਦਾ ਨਾਂ ਭੱਬੇ ਤੋਂ ਸ਼ੁਰੂ ਹੋਵੇ ਉਹੀ ਟੌਪ ਕਮੇਡੀਅਨ ਆ। ਮੈਂ ਕੀ ਮਤਲਬ? ਕਹਿੰਦਾ ਭੱਬਾ ਭੱਟੀ, ਭੱਬਾ ਭੱਲਾ, ਭੱਬਾ ਭਗਵੰਤ, ਭੱਬਾ ਭੋਟੂ ਸ਼ਾਹ। ਮੈਂ ਹੱਸਦਿਆਂ ਕਹਿ ਤਾ, ਮੈਂ ਕਿਹਾ ਚਾਚਾ ਐਸੀ ਗੱਲ ਨਹੀਂ, ਘੁੱਗੀ ਪਰਿੰਦਾ। ਕਹਿੰਦਾ ਮੈਂ ਬੰਦਿਆਂ ਦੀ ਗੱਲ ਕੀਤੀ ਆ। ਉੱਥੇ ਵੀ ਕਮੇਡੀ ਕਰ ਗਿਆ ਉਹ। ਯਾਨੀ ਉਹਦੀ ਹਰ ਗੱਲ 'ਚ ਵਿਅੰਗ ਸੀ, ਉਹਦੀ ਹਰ ਗੱਲ 'ਚ ਵਿਅੰਗ ਸੀ ਕਿ ਜਸਵਿੰਦਰ ਭੱਲਾ ਨੇ, ਮੈਂ ਸਿਰਫ ਇਹ ਨਹੀਂ ਕਹਿਣਾ ਚਾਹੁੰਦਾ ਵੀ ਉਹ ਕਮੇਡੀਅਨ ਟੌਪ ਦਾ ਸੀ, ਉਹ ਸੰਜੀਦਾ ਕਿੰਨਾ ਸੀ। ਮੈਂ ਨਾ ਦੋ ਗੱਲਾਂ ਕਹਿ ਕੇ ਇਜਾਜ਼ਤ ਲਊਂਗਾ ਕਿ ਜਸਵਿੰਦਰ ਭੱਲਾ ਨੂੰ ਜੋ ਦੁਨੀਆ 'ਚ ਕਰ ਗਿਆ ਸੀ ਨਾ, ਉਹਦਾ ਇਲਮ ਸੀ। ਫਿਲਮਾਂ ਦੇ ਵਿੱਚ ਸਿੰਗਲ ਲਾਈਨਰ ਦੇ ਕੇ ਉਹ ਕਾਲਾ ਕੋਟ ਐਵੇਂ ਨਹੀਂ ਪਾਇਆ, ਗੰਦੀ ਔਲਾਦ ਮੱਝਾਂ ਦਾ ਸਵਾਦ, ਜਿਹੜੇ ਡਾਇਲੌਗ ਦੇ ਗਿਆ ਉਹ ਜਦ ਤੱਕ ਪੰਜਾਬੀ ਹੈਗੇ ਉਹ ਗੂੰਜਣਗੇ। ਤੇ ਮੈਂ ਐਗਜ਼ਾਮਪਲ ਇਹ ਦੇਣ ਲੱਗਾ ਕਿ ਅਸੀਂ ਡਾਕਟਰ ਸਾਹਿਬ 22 ਦੇ ਵਿੱਚ 2022 'ਚ ਇੱਕ ਕਾਮੇਡੀ ਪਲੇ ਲੈ ਕੇ ਕੈਨੇਡਾ ਗਏ। ਉੱਥੇ ਐਡਮਿੰਟਨ ਸ਼ੋਅ ਤੋਂ ਬਾਅਦ ਅਗਲਾ ਸ਼ੋਅ ਕੈਲਗਰੀ ਸੀਗਾ, 13 ਅਗਸਤ 2022 ਦੀ ਗੱਲ ਆ। ਤੇ ਮੇਰਾ ਭਤੀਜਾ ਉੱਥੇ ਰਹਿੰਦਾ ਕੈਲਗਰੀ, ਮੈਨੂੰ ਵੀ ਭਾਜੀ ਕਹਿੰਦਾ ਉਹ ਤੇ ਭੱਲਾ ਸਾਹਿਬ ਨੂੰ ਭਾਜੀ ਕਹਿੰਦਾ ਸੀ। ਕਹਿੰਦਾ ਭੱਲਾ ਭਾਜੀ ਨੂੰ ਮੈਂ ਬਾਈ ਰੋਡ ਲੈ ਕੇ ਆਉਣਾ ਐਡਮਿੰਟਨ ਤੋਂ ਕੈਲਗਰੀ, ਤੇ ਇਹ ਗੱਡੀ ਅਲੱਗ ਤੇ ਮੈਂ ਤੇ ਬਾਕੀ ਫੈਮਿਲੀ ਸੀ ਦੂਜੀ ਗੱਡੀ 'ਚ। ਤੇ ਮੈਨੂੰ ਮੇਰਾ ਭਤੀਜਾ ਗੱਲ ਸੁਣਾਉਂਦਾ, ਮੈਂ ਵੀਡੀਓ ਤੇ ਗੱਲ ਸੁਣਾਈ ਉਹ, ਕਿ ਰਸਤੇ 'ਚ ਕਹਿੰਦਾ ਭੱਲਾ ਭਾਜੀ ਨੂੰ ਕਿਹਾ, ਕਹਿੰਦਾ ਭੱਲਾ ਭਾਜੀ ਇੱਕ ਜਾਪਾਨ ਦੇ ਵਿੱਚ ਬਹੁਤ ਵੱਡਾ ਕਮੇਡੀਅਨ ਹੋਇਆ, ਉਹ ਬਹੁਤ ਦਰਵੇਸ਼ ਬੰਦਾ ਸੀਗਾ ਤੇ ਲਾਫਟਰ ਮੈਨ ਤੌਰ ਤੇ ਲੋਕੀ ਉਹਨੂੰ ਯਾਦ ਕਰਨ ਲੱਗੇ, ਲਾਫਟਰ ਮੈਨ, ਲਾਫਟਰ ਮੈਨ, ਜਿੱਥੇ ਜਾਣਾ ਰੌਣਕ ਤੁਹਾਡੇ ਵਾਂਗੂ ਰੌਣਕ ਲਾ ਦੇਣੀ। ਪਰ ਉਹ ਨਾਨ ਕਮਰਸ਼ੀਅਲ ਸੀ, ਦਰਵੇਸ਼ ਸੀ। ਉਹਨੇ ਕਿਤੇ ਇਹ ਕਹਿ ਦਿੱਤਾ ਆਪਣੇ ਚਾਹਣ ਵਾਲਿਆਂ ਨੂੰ ਕਿ ਜਿੱਦਣ ਮੈਂ ਪੂਰਾ ਹੋਇਆ ਮੇਰਾ ਕੋਟ ਮੇਰੇ ਨਾਲ ਜਲਾ ਦਈਓ। ਕਹਿੰਦਾ ਭੱਲਾ ਭਾਜੀ ਉਹ ਜਦੋਂ ਪੂਰਾ ਹੋਇਆ ਤੇ ਉਹਨਾਂ ਨੂੰ ਯਾਦ ਸੀ ਉਪਾਸ਼ਕਾਂ ਨੂੰ, ਉਹਨਾਂ ਨੇ ਕੋਟ ਨਾਲ ਜਲਾਤਾ ਤੇ ਕੋਟ 'ਚ ਉਹਨੇ ਪਟਾਕੇ ਪਾਏ ਹੋਏ ਸੀਗੇ, ਤੇ ਜਦੋਂ ਅੱਗ ਲਾਈ ਪਟਾਕੇ ਫੁੱਟੇ, ਸ਼ੋਰ ਮਚਿਆ ਤੇ ਲੋਕੀ ਹੱਸ ਪਏ। ਕਹਿੰਦੇ ਮਰ ਕੇ ਵੀ ਹਸਾ ਗਿਆ।
ਤੇ ਕਹਿੰਦਾ ਜਦੋਂ ਮੇਰਾ ਭਤੀਜਾ ਮੁਕਲ ਕਹਿੰਦਾ ਭੱਲਾ ਭਾਜੀ ਨੇ ਜਵਾਬ ਕੀਤਾ, ਮੈਂ ਇਮੋਸ਼ਨਲ ਹੋ ਗਿਆ। ਕਹਿੰਦੇ ਭੱਲਾ ਭਾਜੀ ਮੈਨੂੰ ਕਹਿੰਦੇ, ਮੁਕਲ, ਜਿੱਦੇ ਮੈਂ ਮਰਿਆ ਨਾ, ਮੇਰਾ ਕਾਲਾ ਕੋਟ ਵੀ ਮੇਰੇ ਨਾਲ ਹੀ ਪਾ ਦਿਓ, ਮੇਰੇ ਕਾਲੇ ਕੋਟ 'ਚ ਮੈਨੂੰ ਲੈ ਕੇ ਜਾਈਓ ਤੇ ਉਹਦੇ ਵਿੱਚ ਦੋ ਹਵਾਈਆਂ ਰੱਖ ਦਿਓ। ਜਦੋਂ ਤੁਸੀਂ ਮੈਨੂੰ ਅੱਗ ਲਾਉਂਗੇ, ਇੱਕ ਹਵਾਈ ਫੁੱਟ ਕੇ ਬਿੰਨੂ ਢਿੱਲੋਂ ਦੇ, ਇੱਕ ਗਿੱਪੀ ਗਰੇਵਾਲ ਦੇ ਵੱਜੂਗੀ ਤੇ ਮੈਂ ਉੱਥੇ ਪਿਆ ਕਹੂੰਗਾ, ਗੰਦੀ ਔਲਾਦ ਨਾ ਮਜ਼ਾ ਨਾ ਸਵਾਦ। ਇਹ ਸੀ ਜਸਵਿੰਦਰ ਭੱਲਾ, ਜਿਹੜਾ ਆਪਣੇ ਮਰਨ ਤੋਂ ਬਾਅਦ ਦੀਆਂ ਗੱਲਾਂ ਵੀ ਇੰਨੀ ਜ਼ਿਆਦਾ ਉਹ ਕਹਿ ਲਓ ਵੀ ਡੂੰਘਾਈ ਨਾਲ ਕਰਦਾ ਸੀ। ਔਰ ਜਸਵਿੰਦਰ ਭੱਲਾ ਦੀ ਮੈਨੂੰ ਲਾਸਟ ਮੈਂ ਗੱਲ ਕਹਿ ਕੇ ਇਜਾਜ਼ਤ ਲਵਾਂਗਾ ਕਿ ਜਸਵਿੰਦਰ ਭੱਲਾ ਨੇ ਮੇਰੇ ਨਾਲ ਤਾਂ ਬਹੁਤ 5 ਦਹਾਕੇ ਹੰਢਾਏ, ਪਰ ਇੱਕ ਜਿਹੜੀ ਉਹਦੇ ਪੱਖ ਲਾਈਫ ਦਾ ਕਿ ਇੱਕ ਵਧੀਆ ਸਫਲ ਉਸਨੇ ਪਰਿਵਾਰਕ ਬੰਦਾ ਬਣ ਕੇ ਦਿਖਾਇਆ, ਉਸ ਬੰਦੇ ਦੀ ਇਹ ਸਿਫਤ ਸੀ। ਮੈਂ ਅਕਸਰ ਕਿਹਾ ਕਰਦਾ ਸੀ ਕਿ ਕਲਯੁੱਗ 'ਚ ਸਰਵਣ ਪੁੱਤ ਬਣਨਾ ਤੇ ਸਿੱਖੋ ਜਸਵਿੰਦਰ ਭੱਲਾ ਤੋਂ। ਇੱਕ ਛੱਤ ਹੇਠ ਪਿਤਾ ਜੀ, ਮਾਤਾ ਜੀ, ਆਪ ਤੇ ਆਪਣੀ ਵਾਈਫ, ਬੇਟਾ ਤੇ ਬਹੂ। ਅੱਜ ਦੇ ਸਮਾਜ 'ਚ ਝਾਤੀ ਮਾਰ ਕੇ ਦੇਖ ਲਓ, ਕਿਸੇ ਪਰਿਵਾਰ 'ਚ ਮਿਲਦੇ ਤਿੰਨ ਪੀੜ੍ਹੀਆਂ ਇੱਕ ਛੱਤ ਥੱਲੇ? ਤੇ ਡਾਕਟਰ ਸਾਹਿਬ, ਮੇਰੀ ਜਿਹੜੀ ਬਹੁਤ ਇਮੋਸ਼ਨਲ ਇੰਟਰੈਕਸ਼ਨ ਸੀ, ਮੈਂ ਉਹ ਲੈ ਕੇ ਅੱਗੇ ਲਊਂਗਾ, ਤੁਹਾਨੂੰ ਸੁਣਾ ਕੇ ਅੱਗੇ ਲਊਂਗਾ ਕਿ ਫਰਵਰੀ 15 2024 ਨੂੰ PAU ਦਾ ਇੱਕ ਸਾਡਾ ਚੈਪਟਰ ਬਣਾਇਆ ਉੱਥੇ ਮੋਹਾਲੀ, ਚੰਡੀਗੜ੍ਹ, ਪੰਚਕੂਲਾ ਦਾ ਟਰਾਈ ਸਿਟੀ। ਗੁਲਜ਼ਾਰ ਭਲਵਾਨ ਜੀ ਆਏ ਸੀਗੇ ਇੱਥੋਂ ਕੈਨੇਡਾ ਤੋਂ ਵਿਦ ਫੈਮਿਲੀ, ਤੇ ਮੈਂ 15-20 ਦੋਸਤ ਇਕੱਠੇ ਕਰਨੇ ਸੀ। ਭੱਲਾ ਸਾਹਿਬ ਢਿੱਲੇ ਸੀਗੇ। ਮੈਂ ਕਿਹਾ, ਜਸਵਿੰਦਰ, 12:30 ਵਜੇ ਅਸੀਂ ਉੱਥੇ ਇਕੱਠੇ ਹੋਣਾ ਗੋਲਫ ਰੇਂਜ ਮੋਹਾਲੀ। ਤੇ ਉੱਥੇ ਜਾਂਦੇ ਮੈਂ 11:30 ਭੱਲਾ ਸਾਹਿਬ ਚਲਾ ਗਿਆ। ਤੇ ਕਿਉਂਕਿ ਮੇਰੀ ਬੇਟੀ ਦੇ ਵਿਆਹ 'ਚ 2 ਵੀਕ ਬਾਕੀ ਸੀਗੇ, ਤੇ ਮੈਂ ਜਦੋਂ ਦੇਖਿਆ ਭਾਬੀ ਜੀ ਕੋਲ ਬੈਠੇ ਆ, ਫਿਜ਼ੀਓਥੈਰੇਪੀ ਕਰਾ ਕੇ ਹਟੇ, ਧੁੱਪ ਸੇਕ ਰਹੇ ਆ, ਤੇ ਮੈਨੂੰ ਹੱਥ ਫੜ ਕੇ ਕਹਿੰਦੇ, ਬਾਲ, ਵਿਆਹ ਆ ਗਿਆ ਬੇਟੀ ਦਾ। ਮੈਂ ਕਿਹਾ, ਹਾਂਜੀ। ਕਹਿੰਦੇ, ਮਿੰਨੀ ਚੈੱਕ ਬੁੱਕ ਲੈ ਕੇ ਆ, ਬਾਲ, ਭਰ ਲਾ, ਕਿੰਨੇ ਪੈਸੇ ਚਾਹੀਦੇ ਆ। ਸੱਚ ਜਾਣਿਓ, ਮੈਂ ਕਿਹਾ, ਜਸਵਿੰਦਰ, ਖੜਾ ਹੋ। ਅਸੀਂ ਜੱਫੀ ਪਾਈ। ਮੈਂ ਕਿਹਾ, ਪੈਸੇ ਨਹੀਂ ਚਾਹੀਦੇ ਜਸਵਿੰਦਰ, ਤੂੰ ਤਾਇਆ ਬਣ ਕੇ ਮੇਰੀ ਬੇਟੀ ਦੇ ਵਿਆਹ ਤੇ 7 ਮਾਰਚ ਨੂੰ ਲੇਕ ਕਲੱਬ ਖੜਾ ਹੋ ਗਿਆ, ਮਿਲਣੀਆਂ ਕਰਤੀਆਂ, ਮੈਨੂੰ ਲੱਖਾਂ ਖਰਬਾਂ ਅਰਬਾਂ ਰੁਪਈਏ ਮਿਲ ਜਾਣੇ ਆ। ਅਸੀਂ ਦੋਵੇਂ ਗਲ ਲਾ ਕੇ ਰੋਏ, ਬਹੁਤ ਰੋਏ, ਬਹੁਤ ਰੋਏ। ਔਰ ਭਾਬੀ ਸਾਡੇ ਮੂੰਹ ਵੱਲ ਦੇਖਣ ਕਿ ਇਹਨਾਂ ਨੂੰ ਹੋਇਆ ਕੀ ਆ। ਤੇ ਮੈਂ ਕਿਹਾ ਕਿ ਜਸਵਿੰਦਰ ਭੱਲਾ ਦੀ ਯਾਦਾਸ਼ਤ ਨੂੰ ਕੁਛ ਨਹੀਂ ਹੈ ਭਾਬੀ ਜੀ, ਇਹ ਬਿਲਕੁਲ ਕਾਇਮ ਆ। ਕਿਉਂਕਿ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਮੇਰੇ ਪਰਸ ਨਾ ਕਾਰਡ ਪਿਆ, ਡਾਕਟਰ ਬਲਦੇਵ ਢਿੱਲੋਂ ਜੀ ਆਫਟਰ ਰਿਟਾਇਰਮੈਂਟ ਕਹਿੰਦੇ ਸੈੱਟ ਹੋ ਗਏ ਮੋਹਾਲੀ। ਮੈਨੂੰ ਕਹਿੰਦੇ ਸੀ, ਜਸਵਿੰਦਰ, ਡਾਕਟਰ ਸਾਹਿਬ, ਮੈਨੂੰ ਨਾ ਮੋਹਾਲੀ ਕਲੱਬ ਦਾ ਕਾਰਡ ਬਣਾ ਕੇ ਦਿਓ ਮੈਂਬਰਸ਼ਿਪ ਦਾ, ਗੈਸਟ ਬਹੁਤ ਆਉਂਦੇ ਮੇਰੇ। ਤੇ ਭੱਲਾ ਸਾਹਿਬ ਕਹਿੰਦੇ ਵੀ ਮਿੰਨੀ, ਮੇਰਾ ਉਹ ਕਾਰਡ ਬਣਿਆ ਪਿਆ ਡਾਕਟਰ ਢਿੱਲੋਂ, ਮੈਂ ਢਿੱਲਾ ਹੋ ਗਿਆ, ਬਾਲ, ਇਹ ਕਾਰਡ ਵੀ ਸਾਹਿਬ ਦੇ ਕੇ ਆਈਂ। ਮੈਂ, ਭਾਬੀ, ਤੁਸੀਂ ਕਹਿੰਦੇ ਜਸਵਿੰਦਰ ਨੂੰ ਪ੍ਰੋਬਲਮ ਹੈ ਤਾਂ ਬਿਲਕੁਲ ਯਾਦਾਸ਼ਤ ਠੀਕ ਆ। ਯਾਨੀ ਉਹਦੀ ਸਮਰਪਿਤ ਭਾਵਨਾ ਜਿਹੜੀ PAU ਤੁਹਾਡੇ ਵਾਸਤੇ ਇੰਨੀ ਸੀਗੀ ਕਿ ਉਸ ਬੰਦੇ ਨੇ PAU ਕਰਕੇ ਜੋ ਖੱਟਿਆ। ਮੈਂ ਇਹੀ ਕਹਿਣਾ ਚਾਹੂੰਗਾ ਕਿ PAU ਨੇ ਬ੍ਰਾਂਡ ਐਂਬੈਸਡਰ ਬਣਾ ਕੇ ਉਹਨੂੰ ਮਾਣ ਦਿੱਤਾ। ਤੇ ਮੈਂ ਸਮਾਂ ਬਹੁਤ ਲੈ ਗਿਆ ਤੁਹਾਡਾ ਸਾਰਾ, ਇੱਕ ਵਾਰ ਫਿਰ ਧੰਨਵਾਦ ਕਰਦੇ ਹੋਏ ਆਗਿਆ ਲੈ ਰਿਹਾ। ਜੈ ਹਿੰਦ।
ਬਹੁਤ ਬਹੁਤ ਧੰਨਵਾਦ ਸ਼ਰਮਾ ਜੀ। ਆਓ ਵਧਦੇ ਹਾਂ ਹੁਣ ਭੱਲਾ ਸਾਹਿਬ ਦੇ ਛਣਕਾਟੇ ਦੇ ਸਫ਼ਰ ਤੇ। ਡਾਕਟਰ ਭੱਲਾ ਦਾ।